ਸਾਡੇ ਨਾਲ ਸਮਾਜ ਸੇਵੀ ਹਰਪਾਲ ਸਿੰਘ ਤਖਤੂ ਚੱਕ ਜੀ ਮੌਜੂਦ ਨੇ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਸਾਰੇ ਸਮਾਜਿਕ ਮੁੱਦਿਆਂ ਨੂੰ ਅਕਸਰ ਹੀ ਜਿਹੜੇ ਨੇ ਉਹ ਲੋਕਾਂ ਦੇ ਵਿੱਚ ਰੱਖਦੇ ਰਹਿੰਦੇ ਨੇ। ਜੀ ਹਾਂ, ਬਹੁਤ ਸਾਰੇ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰਦੇ ਨੇ ਅਤੇ ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਅ, ਕਿਤੇ ਨਾ ਕਿਤੇ ਜਿਹੜੇ ਐਸਸੀ ਤੇ ਬੀਸੀ ਸਮਾਜ ਦੇ ਵਿੱਚ ਸਹੂਲਤ ਨੂੰ ਲੈ ਕੇ ਸਾਰੀਆਂ ਸਰਕਾਰਾਂ ਦਾਅਵੇ ਤਾਂ ਕਰਦੀਆਂ ਨੇ, ਲੇਕਿਨ ਉਹਨਾਂ ਤੱਕ ਸਹੂਲਤ ਨਹੀਂ ਪਹੁੰਚਦੀ। ਤਾਂ ਉਹ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਹੜੇ ਸਮਾਜਿਕ ਮੁੱਦਿਆਂ ਨੂੰ ਲੈ ਕੇ ਅੱਜ ਉਹਨਾਂ ਨੇ ਅੱਜ ਮੀਡੀਆ ਦੇ ਸਨਮੁਖ ਜਿਹੜੀ ਆ ਆਪਣੀ ਗੱਲ ਰੱਖਣੀ ਹੈ। ਸਾਡੇ ਨਾਲ ਮੌਜੂਦ ਨੇ ਸਮਾਜ ਸੇਵੀ ਹਰਪਾਲ ਸਿੰਘ ਤਖਤੂ ਚੱਕ ਜੀ, ਤਾਂ ਸਾਡੇ ਨਾਲ ਨੇ, ਗੱਲਬਾਤ ਕਰ ਲੈਣੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ।
ਤੁਹਾਡੇ।
ਤਾਂ ਸਰ, ਸਵਾਲ ਇੱਥੋਂ ਸ਼ੁਰੂਆਤ ਕਰਦੇ ਹਾਂ ਕਿ ਤਰਨਤਾਰਨ ਹਲਕੇ ਦੇ ਵਿੱਚ ਜਿਹੜਾ ਹੈ ਉਹ ਨੁਮਾਇੰਦਾ ਕਿਸ ਤਰੀਕੇ ਦਾ ਹੋਵੇ, ਕਿਉਂਕਿ ਬਾਰਡਰ ਬੈਲਟ ਹੋਣ ਕਰਕੇ ਮੁਸ਼ਕਲਾਂ ਵੀ ਬਹੁਤ ਜ਼ਿਆਦੀਆਂ ਨੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਤੇ ਸਰ?
ਦੇਖੋ ਜੀ, ਅ, ਤਰਨਤਾਰਨ ਹਲਕੇ ਦਾ ਜਿਹੜਾ ਨੁਮਾਇੰਦਾ ਜਾਂ ਪੂਰੇ ਪੰਜਾਬ ਦਾ ਕਹਿ ਲਓ ਜਾਂ ਆਪਣੇ ਜ਼ਿਲ੍ਹੇ ਦਾ ਗੱਲ ਕਰ ਲਓ, ਮੇਰੇ ਖਿਆਲ ਨਾਲ ਕੋਈ ਵੀ ਜਿਹੜਾ ਐਮ ਐਲ ਏ ਹਲਕੇ ਦਾ ਪਿਓ ਹੁੰਦਾ, ਮਾਂ ਹੁੰਦੀ ਆ, ਸਭ ਲੋਕ ਉਹਦੇ ਵਾਸਤੇ ਹੁੰਦੇ ਜੋ ਇੱਕੋ ਜਿਹੇ ਹੁੰਦੇ ਨੇ। ਸਭ ਤੋਂ ਪਹਿਲਾਂ ਜਿਹਨੇ ਤਰਨਤਾਰਨ ਹਲਕੇ ਦੀ ਸੇਵਾ ਕਰਨੀ ਆ, ਉਹਦਾ ਜਿਹੜਾ ਬੇਸ ਪੰਜਾਬ ਦਾ ਹੋਣਾ ਚਾਹੀਦਾ, ਉਹਦਾ ਪਰਿਵਾਰ ਸਾਰਾ ਪੰਜਾਬ 'ਚ ਰਹਿੰਦਾ ਹੋਵੇ, ਕਿਉਂਕਿ ਆਮ ਆਪਾਂ ਵੇਖਦੇ ਹਾਂ ਲੀਡਰਾਂ ਦੇ ਸਾਰੀਆਂ ਫੈਮਲੀਆਂ ਬਾਹਰ ਹੁੰਦੀਆਂ ਨੇ, ਬੱਚੇ ਬਾਹਰ ਹੁੰਦੇ ਨੇ, ਅਤੇ ਜਿਹਦੀ ਫੈਮਿਲੀ ਆਪਣੀ ਬਾਹਰ ਹੈ ਅਤੇ ਉਹਨੂੰ ਪੰਜਾਬ ਦੇ ਨਾਲ ਕਿੰਨਾ ਕੁ ਦਰਦ ਹੋਊ ਜਾਂ ਕਿੰਨਾ ਕੁ ਪਿਆਰ ਹੋਊ, ਉਹ ਮੈਨੂੰ ਕਹਿਣ ਦੀ ਲੋੜ ਨਹੀਂ ਆ। ਜਿਹਨੂੰ ਪੰਜਾਬ ਦਾ ਦਰਦ ਹੋਵੇ ਜਾਂ ਹਲਕੇ ਦਾ ਦਰਦ ਹੋਵੇ, ਅਤੇ ਸਭ ਤੋਂ ਪਹਿਲਾਂ ਮੇਰੇ ਖਿਆਲ ਨਾਲ ਉਹ ਨੁਮਾਇੰਦੇ ਦੀ ਜਿਹੜੀ ਆ ਪਰਿਵਾਰ ਜਿੰਨਾ ਵੀ ਹੈ ਸਾਰਾ ਹਲਕੇ 'ਚ ਰਹਿਣਾ ਚਾਹੀਦਾ।
ਹਲਕੇ 'ਚ ਕਮੀਆਂ ਕੀ ਦੇਖਦੇ ਹੋ? ਕੀ ਕਮੀਆਂ ਨੇ ਮੇਨ, ਕਿਹੜੀਆਂ ਕਮੀਆਂ ਨੇ?
ਕਮੀਆਂ ਦੇਖੋ, ਕਮੀਆਂ ਬਹੁਤ ਨੇ। ਅੱਜ ਤੱਕ ਤੁਸੀਂ ਦਲਜੀਤ ਜੀ ਮੈਨੂੰ ਇੱਕ ਗੱਲ ਦੱਸ ਦਿਓ ਕਿ ਬੀਸੀ ਭਾਈਚਾਰਾ ਜਿਹੜਾ ਹੈ, ਬੀਸੀ ਭਾਈਚਾਰੇ ਦੀ ਕਿਸੇ ਨੇ ਗੱਲ ਨਹੀਂ ਕੀਤੀ। ਆਪਣੇ ਚਾਰ ਹਲਕੇ ਨੇ ਤਰਨਤਾਰਨ 'ਚ, ਚੌਂ ਹਲਕਿਆਂ 'ਚ ਕੋਈ ਬੀਸੀ ਦਾ ਲੀਡਰ ਕਿਸੇ ਨੇ ਕੋਈ ਗੱਲ ਕੀਤੀ ਵੀ ਤਾਂ ਦੱਸ ਦਿਓ, ਜਾਂ ਕਿਸੇ ਹੋਰ ਨੇ ਕਿਸੇ ਨੇ ਐਮ ਐਲ ਏ ਆਵਾਜ਼ ਉਠਾਈ ਹੋਵੇ, ਕਿਸੇ ਬੀਸੀ ਭਾਈਚਾਰੇ ਦੇ ਲੋਕ ਦੀ ਦੁਕਾਨ 'ਤੇ ਚੋਰੀ ਹੋ ਜਾਵੇ ਜਾਂ ਕੋਈ ਹੋਰ ਘਟਨਾ ਵਾਪਰ ਜਾਵੇ ਅਤੇ ਕਿਸੇ ਦੁਕਾਨਦਾਰ ਨੂੰ ਕੋਈ ਮੁਆਵਜ਼ਾ ਮਿਲਿਆ ਹੋਵੇ ਤਾਂ ਮੈਨੂੰ ਦੱਸ ਦਿਓ ਕਿ ਇਹ ਲੋਕ ਹਲਕੇ ਦੇ ਵੋਟਰ ਨਹੀਂ ਹੈ ਜਾਂ ਪੰਜਾਬ ਦੇ ਲੋਕ ਨਹੀਂ ਆ। ਇਹ ਕੋਈ ਪਾਲਿਸੀ ਚਾਹੀਦੀ ਆ ਕਿ ਕਿਸੇ ਕੋਈ ਦੁਕਾਨਦਾਰ ਦੇ ਨਾਲ ਕੋਈ ਇਹੋ ਜਿਹੀ ਅਣਸੁਖਾਵੀ ਘਟਨਾ ਵਾ ਵਾਪਰ ਜਾਵੇ ਤਾਂ ਉਹਨਾਂ ਨੂੰ ਮੁਆਵਜ਼ਾ ਮਿਲੇ।
ਅਜਿਹੀਆਂ ਕਮੀਆਂ ਦੂਰ ਕਰਨ ਦੇ ਲਈ ਕਿਹੋ ਜਿਹਾ ਨੁਮਾਇੰਦਾ ਅੱਗੇ ਆਉਣ ਦੀ ਲੋੜ ਹੈ, ਕਿਹੋ ਜਿਹੇ ਨੁਮਾਇੰਦੇ ਨੂੰ ਮੌਕਾ ਮਿਲਣ ਦੀ ਲੋੜ ਹੈ, ਲੋਕ ਫਿਰ ਕਿਸ ਨੂੰ ਚੁਣਨਗੇ?
ਲੋਕ, ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਰ ਚੁੱਕਿਆ ਕਿ ਲੋਕ ਤੇ ਉਹੀ ਚੁਣਨਗੇ ਜਿਹਦਾ ਬੇਸ ਜਾਂ ਜਿਹੜਾ ਤਰਨਤਾਰਨ ਦੇ ਵਿੱਚ ਰਹਿ ਰਿਹਾ, ਜਿਹਦਾ ਪਰਿਵਾਰ ਇੱਥੇ ਰਹਿ ਰਿਹਾ। ਦੇਖੋ, ਇੱਕ ਛੋਟੀ ਜਿਹੀ ਗੱਲ ਆ, ਤੁਹਾਡੇ ਬੱਚੇ ਕਿਸੇ ਸਕੂਲ ਪੜ੍ਹਦੇ ਹੋਣ, ਤੁਸੀਂ ਕਹੋਗੇ ਉੱਥੇ ਲਾਈਟ ਨਾ ਆਵੇ ਜਾਂ ਪਾਣੀ ਨਾ ਆਵੇ, ਨਾ ਕੋਈ ਸਹੂਲਤ ਕੋਈ ਸਹੂਲਤ ਆਵੇ? ਤੁਸੀਂ ਸੁੱਖ ਮੰਗੋਗੇ ਨਾ ਸਾਡਾ ਬੱਚਾ ਪੜ੍ਹਦਾ। ਤੇ ਜੇ ਤੁਹਾਡੇ ਬੱਚੇ ਉੱਥੇ ਪੜ੍ਹਦੇ ਹੀ ਨਹੀਂ ਆ ਤਾਂ ਤੁਹਾਨੂੰ ਉਸ ਸਕੂਲ ਨਾਲ ਮਤਲਬ ਕੋਈ ਨਹੀਂ। ਇਹੀ ਹਾਲਾਤ ਸਾਡੇ ਹਲਕੇ ਦੇ ਨੇ। ਜਿਨ੍ਹਾਂ ਲੀਡਰਾਂ ਦੇ ਬੱਚੇ ਜਾਂ ਫੈਮਲੀਆਂ ਬਾਹਰ ਨੇ, ਮੈਂ ਨਹੀਂ ਸਮਝਦਾ ਕਿ ਉਹਨਾਂ ਨੂੰ ਕੋਈ ਹਲਕੇ ਨਾਲ ਦਰਦ ਹੋਊਗਾ। ਉਹ ਤੇ ਇੱਕ ਬਸ ਚੌਧਰ ਖੱਟਣ ਦਾ ਹੀ ਕੰਮ ਆ, ਹੋਰ ਕੋਈ ਬਹੁਤੀ ਮੈਂ ਨਹੀਂ ਸਮਝਦਾ ਸੇਵਾ ਹੈ।
ਮੌਜੂਦਾ ਸਰਕਾਰ ਜਿਹੜੀ ਹੈ, ਉਸਨੇ ਉਹਨਾਂ ਦਾ ਕਹਿਣਾ ਕਿ ਜੋ ਪਿਛਲੇ ਪਝੱਤਰ ਸਾਲ 'ਚ ਨਹੀਂ ਹੋਇਆ ਉਹ ਤਿੰਨਾਂ ਸਾਲਾਂ 'ਚ ਹੋਇਆ। ਕਿਵੇਂ ਵੇਖਦੇ ਹੋ, ਕੀ ਹੋਇਆ ਤਿੰਨਾਂ ਸਾਲਾਂ 'ਚ? ਕੁਝ ਕਹਿਣਾ ਚਾਹੋਗੇ ਇਸ ਤੇ?
ਦੇਖੋ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰੇ ਪੰਜਾਬ ਨੂੰ ਪਤਾ। ਗੱਲਾਂ ਬਾਤਾਂ ਨਾਲ ਜੋ ਮਰਜ਼ੀ ਕਰ ਲਈਏ, ਮੈਂ ਸਿਆਸਤ ਵਿੱਚ ਹੈ ਨਹੀਂ, ਮੈਂ ਇੱਕ ਸੋਸ਼ਲ ਵਰਕਰ ਹਾਂ। ਮੈਂ ਤਾਂ ਜੋ ਸੱਚਾਈ ਉਹ ਬੋਲੂੰਗਾ ਕਿ ਜਿਹੜਾ ਵਿਕਾਸ ਕਿਤੇ ਹੋਇਆ ਮੈਨੂੰ ਕੋਈ ਦਿਖਾ ਦੇਵੇ ਕਿ ਆ ਇੱਥੇ ਆ ਵਿਕਾਸ ਹੋਇਆ ਵਾ। ਵਿਕਾਸ ਤੇ ਬਸ ਨਾਂ ਦੀਆਂ ਗੱਲਾਂ ਹੀ ਆ। ਅੱਜ ਤੱਕ ਜਿਉਂ ਦੇਸ਼ ਆਜ਼ਾਦ ਹੋਇਆ, ਅਸੀਂ ਇੱਕ ਹੀ ਗੱਲ ਸੁਣਦੇ ਆਏ ਹਾਂ, ਗਲੀਆਂ ਨਾਲੀਆਂ, ਗਲੀਆਂ ਨਾਲੀਆਂ। ਤੇ ਮੈਂ ਇੱਕ ਗੱਲ ਦਾਅਵੇ ਨਾਲ ਤੁਹਾਨੂੰ ਕਹਿੰਦਾ, ਜੇ ਕਿਤੇ ਕੋਈ ਐਮ ਐਲ ਏ ਸਾਡੇ ਵਰਗਾ ਵੀ ਆਮ ਘਰ ਦਾ ਬੰਦਾ ਬਣਿਆ ਹੁੰਦਾ ਤੇ ਗਲੀਆਂ ਨਾਲੀਆਂ ਦਾ ਮੁੱਦਾ ਖਤਮ ਕਰਕੇ ਸੌ ਪਰਸੈਂਟ ਪਿੰਡਾਂ 'ਚ ਸੀਵਰੇਜ ਹੋਣੇ ਸੀ, ਇਹ ਮੁੱਦਾ ਹੀ ਖਤਮ ਹੋ ਜਾਣਾ ਸੀ। ਇਹ ਪੰਜੀ ਸਾਲੀ ਇੱਕ ਹੀ ਐਲਾਨ ਹੁੰਦਾ, ਗਲੀਆਂ ਨਾਲੀਆਂ, ਗਲੀਆਂ ਨਾਲੀਆਂ, ਜਿੱਤੋਂ ਲੋਕ ਇਹ ਚੀਜ਼ਾਂ ਸੁਣ ਸੁਣ ਕੇ ਅੱਕ ਚੁੱਕੇ ਨੇ।
ਪ੍ਰਵਾਸੀਆਂ ਦਾ ਪੰਜਾਬ ਦੇ ਵਿੱਚ ਕਿਹੋ ਜਿਹਾ ਪੈਰ ਧਰਾਵਾ ਵੇਖਦੇ ਹੋ ਅਤੇ ਇਹਦਾ ਨੁਕਸਾਨ ਪੰਜਾਬ ਨੂੰ, ਹਲਕਿਆਂ ਨੂੰ ਕਿਹੋ ਜਿਹਾ ਭੁਗਤਣਾ ਪੈ ਸਕਦਾ?
ਦੇਖੋ, ਜਿੱਦਾਂ ਹਿਮਾਚਲ ਆ, ਹੋਰ ਸੂਬੇ ਨੇ ਜਿੱਥੇ ਕੋਈ ਜਾ ਕੇ ਬਾਹਰੀ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਇਹ ਜਿੱਦਾਂ ਆਮ ਆਦਮੀ ਪਾਰਟੀ ਕੋਲ ਸਪਸ਼ਟ ਬਹੁਮਤ ਹੈ, ਇੱਕ ਬਿੱਲ ਪਾਸ ਹੋਣਾ ਚਾਹੀਦਾ ਕਿ ਕੋਈ ਵੀ ਬਾਹਰੀ ਬੰਦਾ ਆਣ ਕੇ ਪੰਜਾਬ 'ਚ ਜ਼ਮੀਨ ਨਾ ਖਰੀਦ ਸਕੇ।
ਜੀ,
ਹਿੰਦੁਸਤਾਨ ਦਾ ਕੋਈ ਵੀ ਨਾਗਰਿਕ ਕਿਤੇ ਵੀ ਜਾ ਕੇ ਕੰਮ ਕਰ ਸਕਦਾ, ਇਹਦੇ 'ਚ ਕੋਈ ਓਬਜੈਕਸ਼ਨ ਨਹੀਂ ਹੁੰਦੀ। ਪਰ ਹਾਂ, ਪ੍ਰਾਪਰਟੀ ਖਰੀਦਣ 'ਤੇ ਜਿਹੜੀ ਆ ਓਬਜੈਕਸ਼ਨ ਹੋਣੀ ਚਾਹੀਦੀ ਆ। ਪੰਜਾਬ ਦੀ ਜ਼ਮੀਨ ਜਿਹੜੀ ਆ ਪੰਜਾਬ ਦੇ ਲੋਕਾਂ ਦੇ ਕੋਲ ਹੀ ਰਹਿਣੀ ਚਾਹੀਦੀ ਹੈ।
ਕਿਵੇਂ ਵੇਖਦੇ ਹੋ ਕਿ ਜਿਹੜਾ ਹੁਣ ਤੁਸੀਂ ਤਰਨਤਾਰਨ ਹਲਕਿਆਂ ਦੀ ਗੱਲ ਵੀ ਮੇਨ ਕੀਤੀ ਹੈ, ਸਿਹਤ ਤੇ ਸਿੱਖਿਆ ਜਿਹੜੀ ਹੈ ਇਹ ਮੇਨ, ਹਰ ਕੋਈ ਸਰਕਾਰ ਸਿਹਤ ਤੇ ਸਿੱਖਿਆ ਨੂੰ ਲੈ ਕੇ ਜਿਹੜੀ ਉਹ ਸੱਤਾ ਦੇ ਵਿੱਚ ਰਹੀ ਹੈ। ਕੀ ਕਹਿਣਾ ਚਾਹੋਗੇ ਸਿਹਤ ਤੇ ਸਿੱਖਿਆ ਨੂੰ ਲੈ ਕੇ ਕਿਸ ਤਰੀਕੇ ਦੇ ਪ੍ਰਬੰਧ ਹੋਣੇ ਚਾਹੀਦੇ ਆ ਤੇ ਹੁਣ ਜਿਹੜੇ ਨਹੀਂ ਹਨ?
ਦੇਖੋ, ਜਦੋਂ ਸਰਕਾਰ ਬਣੀ ਸੀ, ਜੋ ਕੰਮ ਸਹੀ ਸਹੀ ਵੀ ਕਹਿਣਾ ਚਾਹੀਦਾ, ਉਦੋਂ ਕਾਫੀ ਥੋੜ੍ਹਾ ਸੁਧਾਰ ਹੋਇਆ ਸੀ ਸਿਹਤ ਵਿਭਾਗ ਦੇ ਵਿੱਚ।
ਜੀ,
ਜਿਵੇਂ ਉਹ ਪਹਿਲਾਂ ਹੁੰਦਾ ਸੀ, ਡਾਕਟਰ ਇੱਕ ਬਸ ਦੇਖ ਕੇ ਨਬਜ਼ 'ਤੇ ਦਵਾਈ ਲਿਖ ਦਿੰਦਾ ਸੀ, ਦਵਾਈ ਬਾਹਰੋਂ ਲੈਣੀ ਪੈਂਦੀ ਸੀ। ਵਿੱਚੋਂ ਕੁਛ ਸਮਾਂ ਜਿਹੜੀ ਉਹ ਦਵਾਈ ਅੰਦਰੋਂ ਲੋਕਾਂ ਨੂੰ ਮਿਲਦੀ ਰਹੀ ਆ। ਆ ਪਿੱਛੇ ਜੇ ਪਤਾ ਲੱਗਿਆ ਕਿ ਫੇਰ ਉਹ ਸਿਸਟਮ ਐਵੇਂ ਦਾ ਬਣਦਾ ਜਾਂਦਾ ਥੋੜ੍ਹਾ ਜਿਹਾ। ਇਸ ਚੀਜ਼ 'ਤੇ ਇਹਦੇ 'ਚ ਕੋਈ ਹੈਲਥ ਡਿਪਾਰਟਮੈਂਟ ਦਾ ਕਸੂਰ ਨਹੀਂ, ਜੋ ਪਿੱਛੋਂ ਆਉਣਾ ਉਹਨਾਂ ਨੂੰ ਤਾਂ ਉਹੀ ਦੇਣਾ।
ਇਹ ਤੇ ਸਰਕਾਰ ਨੂੰ ਚਾਹੀਦਾ ਕਿ ਲੋਕਾਂ ਨਾਲ ਜੇ ਕੋਈ ਵਾਅਦਾ ਕੀਤਾ ਹੈ ਫ੍ਰੀ ਦਵਾਈਆਂ ਦਾ ਅਤੇ ਫ੍ਰੀ ਸਿੱਖਿਆ ਦਾ, ਤੇ ਉਹ ਉਹਨੂੰ ਪੂਰਾ ਕਰਨਾ ਚਾਹੀਦਾ।
ਜੀ, ਹੁਣ ਤੱਕ ਤੁਸੀਂ ਹਰਪਾਲ ਜੀ ਬਹੁਤ ਕੁਝ ਦੱਸਿਆ ਹੈ ਇਹਨਾਂ ਗੱਲਾਂ ਦੇ ਦੌਰਾਨ, ਹੋਰ ਕੀ ਕੁਰੀਤੀਆਂ ਵੇਖਦੇ ਹੋ ਸਮਾਜ ਦੇ ਵਿੱਚ ਅਤੇ ਕਿੱਥੇ ਕਿੱਥੇ ਤੁਹਾਨੂੰ ਵਿਚਰਨ ਦਾ ਮੌਕਾ ਮਿਲਿਆ, ਕਿੱਥੇ ਕਿੱਥੇ ਕਿਹੜੀਆਂ ਸੇਵਾਵਾਂ ਕਰਨ ਦਾ ਮੌਕਾ ਮਿਲਿਆ? ਮੈਂ ਚਾਹਾਂਗਾ ਆਪਣੇ ਬਾਰੇ ਵੀ ਜ਼ਰੂਰ ਦੱਸਿਓ ਜੀ।
ਦੇਖੋ, ਮੈਂ ਪਹਿਲਾਂ ਜਿਹੜੀ ਆਪਾਂ ਸੇਵਾ ਦਾ ਗੱਲ ਕੀਤੀ ਜਾਵੇ, ਮੈਂ ਪਹਿਲਾਂ ਅਸੀਂ ਸਾਡਾ ਪਰਿਵਾਰ ਕਾਂਗਰਸ 'ਚ ਰਿਹਾ।
ਜੀ
ਮੈਂ ਕਾਂਗਰਸ ਦਾ ਬੀ ਸੀ ਵਿੰਗ ਦਾ ਪੰਜਾਬ ਦਾ ਜਨਰਲ ਸੈਕਟਰੀ ਰਿਹਾ।
ਜੀ
ਬਹੁਤ ਵੱਡੇ ਵੱਡੇ ਲੀਡਰਾਂ ਨੂੰ ਮਿਲਿਆ ਜੀ, ਬਹੁਤ ਉਹਨਾਂ ਨੇ ਮੈਨੂੰ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ। ਮੈਂ ਪੂਰੇ ਪੰਜਾਬ 'ਚ ਕੰਮ ਕੀਤਾ। ਉਸ ਤੋਂ ਬਾਅਦ ਮੈਨੂੰ ਨਾਲ ਉਹਨਾਂ ਨੇ ਤਰਨਤਾਰਨ ਜ਼ਿਲ੍ਹੇ ਦਾ ਕੋ ਚੇਅਰਮੈਨ ਲਾ ਦਿੱਤਾ ਬੀ ਸੀ ਵਿੰਗ ਦਾ। ਅਤੇ ਉਹ ਅੱਜ ਤੋਂ ਕੁਛ ਸਾਲ ਪਹਿਲਾਂ ਮੈਂ ਪਾਰਟੀ ਛੱਡ ਦਿੱਤੀ। ਉਸ ਤੋਂ ਬਾਅਦ ਮੈਂ ਕਿਸੇ ਪਾਰਟੀ ਗਿਆ ਨਹੀਂ। ਫਿਰ ਮੈਂ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੀ ਸਮਾਜ ਸੇਵਾ ਕਰਦਾ ਰਿਹਾ ਤਾਂ ਆਪਣਾ ਕਾਰੋਬਾਰ ਕਰਨਾ।
ਸਮਾਜ ਸੇਵਾ ਕਰਨ 'ਚ ਜ਼ਿਆਦਾ ਵਧੀਆ ਲੱਗਾ ਜਾਂ ਫਿਰ ਸਿਆਸਤ ਦੇ ਵਿੱਚ ਰਹਿ ਕੇ ਕੰਮ ਕਰਨ ਦਾ ਜ਼ਿਆਦਾ ਵਧੀਆ ਤਜਰਬਾ ਲੱਗਾ?
ਦੇਖੋ, ਗੱਲ ਤੇ ਹੁੰਦੀ ਆ ਮਨ ਦੀ ਸਕੂਨ ਦੀ।
ਕਿਆ ਬਾਤ ਆ।
ਮਨ ਦੀ ਸਕੂਨ ਹੁੰਦਾ ਤੇ ਜਿਹਨੂੰ ਸੇਵਾ ਦਾ ਚਾਅ ਤੇ ਸੇਵਾ ਤੇ ਇੱਦਾਂ ਵੀ ਸਕੂਨ ਮਿਲ ਜਾਣਾ। ਸਿਆਸਤ ਆਪਣੀ ਜਗ੍ਹਾ ਏ ਅਤੇ ਸਮਾਜ ਸੇਵਾ ਆਪਣੀ ਜਗ੍ਹਾ ਏ, ਪਿਆਰ ਬਹੁਤ ਮਿਲਦਾ, ਪਰ ਸਿਆਸਤ ਥੋੜ੍ਹਾ ਇਹ ਹੁੰਦਾ ਲੋਕਾਂ ਨੇ ਜੇ ਪਿਆਰ ਦਿੱਤਾ ਤਾਂ ਮੇਰੇ ਖਿਆਲ ਨਾਲ ਨੁਮਾਇੰਦੇ ਦਾ ਫਰਜ਼ ਬਣਦਾ ਕਿ ਲੋਕਾਂ ਨੇ ਜਿੰਨਾ ਪਿਆਰ ਦਿੱਤਾ। ਹੁਣ ਇੱਕ ਜੇ ਗੱਲ ਆਪਾਂ ਛੋਟੀ ਜਿਹੀ ਗੱਲ ਕਰ ਲਈਏ ਐਸੀ ਭਾਈਚਾਰੇ ਦੀ, ਛੋਟੀ ਜਿਹੀ ਗੱਲ ਕਰ ਲਈਏ, ਮੈਂ ਗਲਤ ਨਾ ਹੋਵਾਂ ਤੁਸੀਂ ਦੱਸ ਦਿਓ ਕਿ ਜਿਹੜੀ ਆ ਸ਼ਗਨ ਸਕੀਮ ਆਉਂਦੀ ਆ, ਕੋਈ ਐਸੀ ਭਾਈਚਾਰਾ ਮੈਨੂੰ ਬਾਂਹ ਖੜ੍ਹੀ ਕਰਕੇ ਕਹਿ ਦੇਵੇ ਕਿ ਸਾਨੂੰ ਸ਼ਗਨ ਸਕੀਮ ਮਿਲ ਗਈ ਆ। ਜੇ ਉਹ ਪੱਚੀ ਤੀਹ ਹਜ਼ਾਰ ਪੰਜਾਹ ਹਜ਼ਾਰ ਜਿੰਨਾ ਵੀ ਹੁੰਦਾ ਏ, ਉਹਨੂੰ ਲੈਣ ਵਾਸਤੇ ਕਿੰਨੇ ਉਹਨੂੰ ਚੱਕਰ ਮਾਰਨੇ ਪੈਂਦੇ ਇਨਸਾਨ ਨੂੰ ਅਤੇ ਫਿਰ ਜਾ ਕੇ ਕਿਤੇ ਪੈਸੇ ਮਿਲਦੇ। ਮੇਰੇ ਖਿਆਲ ਨਾਲ ਜਿੰਨੀ ਰਕਮ ਮਿਲਦੀ ਉਹ ਤੋਂ ਵੱਧ ਉਹ ਵਿਚਾਰਾ ਕਿਰਾਇਆ 'ਚ ਹੀ ਲਾ ਦਿੰਦਾ ਏ।
ਜੀ।
ਇਹ ਸਿਸਟਮ ਚਾਹੀਦਾ, ਜੇ ਕਿਸੇ ਦੀ ਕੋਈ ਪਾਲਿਸੀ ਆਈ ਹੈ ਧੀ ਭੈਣ ਵਾਸਤੇ ਤਾਂ ਉਹ ਫਰਜ਼ ਬਣਦਾ ਸਰਕਾਰ ਦਾ ਉਹਦੇ ਘਰ ਜਾ ਕੇ ਉਹ ਜਿਹੜੀ ਆ ਪਾਲਿਸੀ ਉਹ ਦਿੱਤੀ ਜਾਵੇ।
ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ, ਅੰਤ ਦੇ ਵਿੱਚ ਮੈਸੇਜ, ਸੁਨੇਹਾ, ਆਪਣੇ ਵੱਲੋਂ ਕੋਈ ਵਿਚਾਰ ਹੋਰ ਵੀ ਤੁਸੀਂ ਰੱਖ ਸਕਦੇ ਹੋ ਜਾਂਦੇ ਜਾਂਦੇ।
ਮੈਸੇਜ ਮੈਂ ਇੱਕ ਹੱਥ ਜੋੜ ਕੇ ਮੈਂ ਪੰਜਾਬ ਦੇ ਲੀਡਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਬਚਾਉਣਾ ਏ, ਪੰਜਾਬ ਤਦ ਬਚਣਾ। ਜਿਵੇਂ ਇੱਕ ਮੈਂ ਲੀਡਰ ਨੂੰ, ਸੋਰੀ ਮੈਂ ਗੱਲ ਦੱਸਦਾ, ਇੱਕ ਲੀਡਰ ਨੂੰ ਮੈਂ ਬਹੁਤ ਲਾਈਕ ਕਰਦਾ, ਮੇਰਾ ਪਾਰਟੀ ਲੈਵਲ 'ਤੇ ਕੋਈ ਹੈ ਨਹੀਂ ਗੱਲ, ਸੁਖਪਾਲ ਸਿੰਘ ਖਹਿਰਾ ਨੂੰ ਮੈਂ ਲਾਈਕ ਕਰਦਾ।
ਜੀ ਜੀ
ਕਿਉਂ ਕਰਦਾ? ਕਿ ਉਹ ਇਕੱਲਾ ਬੰਦਾ ਜਿਹੜਾ ਕਹਿੰਦਾ ਕਿ ਪ੍ਰਵਾਸੀਆਂ ਦੀ ਵੋਟਾਂ ਨਹੀਂ ਚਾਹੁੰਦੀਆਂ ਇੱਥੇ ਚਾਹੀਦੀਆਂ ਪੰਜਾਬ 'ਚ। ਉਹ ਚੀਜ਼ ਮੈਂ ਕਹਿੰਦਾ ਪੰਜਾਬ ਦੇ ਲੀਡਰਾਂ ਨੂੰ ਚੰਦ ਵੋਟਾਂ ਖਾਤਰ ਤੁਸੀਂ ਆਪਣੇ ਭਾਈਚਾਰੇ ਦੀਆਂ ਵੋਟਾਂ ਦੀ ਵੈਲਿਊ ਨਾ ਘੱਟ ਕਰੋ। ਪ੍ਰਵਾਸੀ ਭਾਈਚਾਰਿਆਂ ਨੂੰ ਕੰਮ ਕਰਨ ਦਿਓ, ਜੀ ਆਇਆਂ ਨੂੰ ਇੱਥੇ ਪੰਜਾਬ 'ਚ, ਪਰ ਉਹਨਾਂ ਦੀ ਵੋਟ ਪੰਜਾਬ 'ਚ ਨਹੀਂ ਬਣਨੀ ਚਾਹੀਦੀ ਮੇਰੇ ਖਿਆਲ ਨਾਲ।
ਸਾਨੂੰ ਸਮਾਂ ਦੇਣ ਲਈ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਮਿਹਰਬਾਨੀ ਜੀ।
ਸੋ ਇਹ ਸਨ ਹਰਪਾਲ ਸਿੰਘ ਤਖਤੂ ਚੱਕ ਅਤੇ ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ। ਸਮਾਜ ਸੇਵੀ ਨੇ ਅਤੇ ਵੱਡੇ ਉਹਨਾਂ ਨੇ ਸਮਾਜ ਸੇਵਾ ਦੇ ਕੰਮ ਵੀ ਕੀਤੇ ਨੇ ਤੇ ਅੱਜ ਆਪਣੇ ਵਿਚਾਰ ਵੀ ਜਿਹੜੇ ਨੇ ਸਨਮੁਖ ਰੱਖੇ ਨੇ ਅਤੇ ਪ੍ਰਵਾਸੀਆਂ ਨੂੰ ਲੈ ਕੇ ਜਿਹੜਾ ਇੱਕ ਵੱਡਾ ਵਿਸ਼ਾ ਵੀ ਹੈ, ਕਿਉਂਕਿ ਦੋਸਤੋ ਜੇਕਰ ਉਹਨਾਂ ਦਾ ਹੋਰ ਵੀ ਇੱਥੇ ਪੈਰ ਧਰਾਵਾ ਹੁੰਦਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਚ ਸਰਪੰਚ ਕੋਈ ਪੱਗ ਵਾਲਾ ਨਹੀਂ ਬਣੇਗਾ, ਤਾਂ ਸਾਰੇ ਪੰਚ ਸਰਪੰਚ ਆਪਾਂ ਨੂੰ ਪ੍ਰਵਾਸੀ ਵੇਖਣ ਨੂੰ ਮਿਲਣਗੇ ਜੇਕਰ ਉਸ ਚੀਜ਼ ਤੇ ਜਿਹੜਾ ਧਿਆਨ ਨਾ ਦਿੱਤਾ। ਬਿਲਕੁਲ ਉਹਨਾਂ ਦਾ ਕਹਿਣਾ ਹੈ ਕਿ ਸੁਖਪਾਲ ਸਿੰਘ ਖਹਿਰਾ ਦੇ ਇਸ ਦੇ ਲਈ ਵੀ ਫੈਨ ਨੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਵੀ ਇਸ ਦੇ ਚੀਜ਼ ਦੇ ਖਿਲਾਫ ਹਨ। ਵੀਡੀਓ ਪਿਆਰੀ ਲੱਗੇ ਆਪਣੀ ਰਾਏ ਵੀ ਜ਼ਰੂਰ ਦਿਓ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਕੋਈ ਹੋਰ ਸਵਾਲ ਕੋਈ ਰਹਿ ਗਿਆ ਹੋਵੇ ਤਾਂ ਉਹ ਵੀ ਜ਼ਰੂਰ ਤੁਸੀਂ ਜਿਹੜਾ ਕਮੈਂਟ ਬਾਕਸ 'ਚ ਲਿਖ ਕੇ ਭੇਜ ਸਕਦੇ ਹੋ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼ ਤਰਨਤਾਰਨ।